ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਕ। ਅਕਸਰ ਅਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ ਕਿ ਪੀੜਤਾਂ ਨੂੰ ਇਨਸਾਫ ਦੀ ਗੁਹਾਰ ਲਗਾਉਣ ਲਈ ਜਾਂ ਤਾਂ ਜਥੇਬੰਦੀਆਂ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਪੱਤਰਕਾਰ ਭਾਈਚਾਰੇ ਦਾ ਸਾਥ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਦਾ ਇੱਕ ਪੀੜਤ ਪਰਿਵਾਰ ਜੋ ਕਿ ਜਗਰਾਉਂ ਦੇ ਸਾਇੰਸ ਕਾਲਜ ਦੇ ਨੇੜੇ ਦਾ ਦੱਸਿਆ ਜਾ ਰਿਹਾ ਹੈ, ਉਹ ਪਰਿਵਾਰ ਸਾਡੇ ਸਟੂਡੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਿਆ ਹੈ ਅਤੇ ਉਹਨਾਂ ਨੇ ਆਪਣੀ ਹੱਡਬੀਤੀ ਦੌਰਾਨ ਕੀ ਦੱਸਣਾ ਚਾਹੁੰਦੇ ਨੇ, ਉਹ ਤੁਹਾਨੂੰ ਸੁਣਾਵਾਂਗੇ। ਜਿਹੜੀ ਸਾਡੇ ਨਾਲ ਗੱਲ ਸਾਂਝੀ ਕੀਤੀ ਆ, ਉਹ ਇਹਨਾਂ ਨੇ ਇਹ ਦੱਸਿਆ ਕਿ ਇਹ ਬੀਬੀ ਲਗਭਗ ਕਾਫੀ ਲੰਮੇ ਸਮੇਂ ਤੋਂ ਵਿਧਵਾ ਵਾ, ਪਰ ਇਸ ਦੇ ਪਰਿਵਾਰ ਦੇ ਜਿਹੜੇ ਸਹੁਰਾ ਪਰਿਵਾਰ ਆ ਜਾਂ ਇਸ ਦੇ ਬੱਚੇ ਨੇ, ਇਸ ਦਾ ਬੇਟਾ ਵਾ, ਉਹ ਇਸ ਨਾਲ ਧੱਕੇਸ਼ਾਹੀ ਕਰਦਾ ਆ ਰਿਹਾ, ਤਸ਼ੱਦਦ ਕਰਦੇ ਆ ਰਹੇ ਨੇ। ਇਸ ਦੇ ਬੀਬੀ ਨੇ ਮਕਾਨ ਦੀ ਉਸਾਰੀ ਕਰਨੀ ਸ਼ੁਰੂ ਕੀਤੀ ਸੀ। ਜਦੋਂ ਮਕਾਨ ਲੈਂਟਰ ਤੇ ਪਹੁੰਚਿਆ ਤਾਂ ਬੀਬੀ ਦੇ ਦੱਸਣ ਮੁਤਾਬਕ ਤਾਂ ਰਾਤ ਨੂੰ ਗੁੰਡਾ ਤੰਤਰਾਂ ਨੇ ਇਕੱਤਰ ਹੋ ਕੇ ਵੱਡੀ ਗਿਣਤੀ ਦੇ ਵਿੱਚ ਸਹੁਰਾ ਪਰਿਵਾਰ ਦੀ ਸਰਪ੍ਰਸਤੀ ਦੇ ਹੇਠ ਇਸ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ। ਆਓ, ਇਸ ਦੇ ਸੰਬੰਧ ਵਿੱਚ ਬਾਕੀ ਜਾਣਕਾਰੀ ਲਈ ਅਸੀਂ ਤੁਹਾਨੂੰ ਪਰਿਵਾਰ ਨਾਲ ਰੂਬਰੂ ਕਰਨ ਲੱਗੇ ਹਾਂ। ਜੁੜੇ ਰਹੋ ਸਾਡੇ ਚੈਨਲ ਯੂਥ ਜਾਗਰਣ ਦੇ ਨਾਲ।
ਜਦੋਂ ਦੀ ਵਿਆਹੀ ਆ, ਮੈਂ ਕਦੇ ਇੱਕ ਦਿਨ ਦਾ ਸੁੱਖ ਦਾ ਨਹੀਂ ਕੱਟ ਕੇ ਦੇਖਿਆ। ਜਦੋਂ ਕੁੱਟਮਾਰ ਕਰਦੇ ਸੀ, ਮੈਂ ਡਰ ਦੇ ਮਾਰੀ ਬਾਹਰ ਭੱਜ ਗਈ, ਮੇਰੇ ਇੱਟਾਂ ਮਾਰਦੇ ਸੀ।
ਜੀ।
ਤੇ ਮੇਰੇ ਕੈਸ਼ ਪਿਆ ਸੀਗਾ 70,000 ਰੁਪਇਆ।
ਜੀ।
ਤਾਂ ਥੋੜਾ ਗੋਲਡ ਪਿਆ ਸੀ 10 ਕੁ ਗ੍ਰਾਮ, ਉਹ ਵੀ ਲੈ ਗਏ। ਜਿਹੜਾ ਤਾਂ ਮੇਰਾ 70,000 ਰੁਪਇਆ ਉਹ ਮੈਨੂੰ ਦਿੱਤਾ ਜਾਵੇ।
ਜੀ।
ਜਿਹੜਾ ਮੇਰਾ ਗੋਲਡ ਆ ਉਹ, ਮੇਰੇ ਜ਼ਰੂਰੀ ਕਾਗਜ਼ ਵੀ ਮੈਨੂੰ ਜ਼ਰੂਰੀ ਚਾਹੀਦੇ ਆ।
ਜੀ, ਮੰਗ ਕਰਦੇ ਹੋ ਜੀ, ਕੀ ਹੋਣਾ ਚਾਹੀਦਾ?
ਇਹ ਮੰਗ ਕਰਦੇ ਆ ਕਿ ਉਹਨਾਂ ਤੇ ਪਰਚਾ ਪਾਇਆ ਜਾਵੇ, ਉਹਨਾਂ ਨੂੰ ਜੇਲ੍ਹ ਯਾਤਰਾ ਕਰਾਈ ਜਾਵੇ।
ਬੀਬੀ, ਕੀ ਨਾਂ ਜੀ ਆਪਣਾ?
ਅਮਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਬੀਬੀ?
Science college Jagraon.
ਤੁਸੀਂ ਅੱਜ ਪੱਤਰਕਾਰਾਂ ਦੇ ਰੂਬਰੂ ਹੋਣ ਲੱਗੇ ਹੋ, ਕੀ ਕਾਰਨ ਆ ਜੀ?
ਸਰ, ਮੈਂ ਬਹੁਤ ਜ਼ਿਆਦਾ ਦੁਖੀ ਹਾਂ।
ਕਿਸ ਕਾਰਨ ਕਰਕੇ?
ਆਪਣੇ ਸਹੁਰੇ ਪਰਿਵਾਰ ਤੋਂ ਸਰ।
ਜੀ।
ਹਾਂਜੀ, ਜਦੋਂ ਦੀ ਵਿਆਹੀ ਆ, ਮੈਂ ਕਦੇ ਇੱਕ ਦਿਨ ਦਾ ਸੁੱਖ ਦਾ ਨਹੀਂ ਕੱਟ ਕੇ ਦੇਖਿਆ। ਕਦੇ ਕੋਈ ਪ੍ਰੋਬਲਮ, ਕਦੇ ਕੋਈ, ਕਦੇ ਕੋਈ। ਉਸ ਦੇ ਮਰਨ ਤੋਂ ਬਾਅਦ ਤਾਂ ਮੈਨੂੰ 100 ਵਾਰੀ ਇਹਨਾਂ ਨੇ ਰਾਤ ਨੂੰ ਘਰੋਂ ਹੀ ਕੱਢਿਆ ਹੋਣਾ।
ਕਿੰਨਾ ਟਾਈਮ ਹੋ ਗਿਆ ਬੀਬੀ ਵਿਆਹ ਨੂੰ ਤੁਹਾਡੇ?
1993 ਚ ਹੋਈ ਸਰ ਮੈਰਿਜ।
ਅੱਛਾ, ਤੁਹਾਡੇ ਹਸਬੰਡ ਹੈ ਨਹੀਂ ਗੇ ਜੀ?
ਹੈ ਨਹੀਂ ਗੇ ਜੀ, ਉਹਨਾਂ ਦੀ 2022 ਚ।
ਡੈਥ ਕਦੋਂ ਹੋਈ ਹੈ? ਜੀ।
12 ਅਪ੍ਰੈਲ ਨੂੰ ਉਹਨਾਂ ਦੀ ਡੈਥ ਹੋਈ ਆ।
ਤੁਸੀਂ ਬੀਬੀ ਅੱਜ ਕੈਮਰੇ ਸਾਹਮਣੇ ਆਏ ਹੋ, ਅੱਜ ਤੁਹਾਡੇ ਪਤੀ ਹੈ ਨਹੀਂ ਗੇ। ਜਦੋਂ ਤੁਹਾਡੇ ਹਸਬੰਡ ਜਿਉਂਦੇ ਸੀਗੇ ਤਾਂ ਵੀ ਇਸੇ ਤਰ੍ਹਾਂ ਤਸ਼ੱਦਦ ਹੁੰਦਾ ਸੀ ਤੁਹਾਡੇ ਤੇ?
ਹਾਂਜੀ।
ਹੁਣ ਕੀ ਹੋਇਆ ਬੀਬੀ, ਪੂਰੀ ਘਟਨਾ ਕੀ ਹੈ ਜੀ?
ਪੂਰੀ ਘਟਨਾ ਇਹ ਹੈ ਕਿ ਮੈਂ ਆਪਣੀ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਮਕਾਨ ਬਣਾ ਰਹੀ ਸੀ।
ਜੀ।
ਤਾਂ ਮੇਰੀ ਸੱਸ ਮੈਨੂੰ ਕਹਿੰਦੀ, ਇੱਥੇ ਮੈਂ ਮਕਾਨ ਪਾਉਣ ਨਹੀਂ ਦੇਣਾ, ਪਹਿਲਾਂ ਮੇਰੀਆਂ ਬਾਲੀਆਂ ਦੇ ਦੇ, ਫੇਰ ਚਾਹੇ 10 ਮੰਜ਼ਲੀ ਪਾ ਲਈ। ਬਾਲੀਆਂ ਵੀ ਉਹਨਾਂ ਦੀਆਂ ਮੈਂ ਦੇਤੀਆਂ, ਜਿਹੜੀਆਂ ਉਹਨਾਂ ਨੇ ਮੈਨੂੰ ਵਿਆਹ ਟਾਈਮ ਪਾਈਆਂ ਸੀ।
ਜੀ।
ਤਾਂ ਉਹ ਬਾਲੀਆਂ ਲੈ ਕੇ ਵੀ ਤੇ ਦੂਸਰੇ ਦਿਨ ਫੇਰ ਮੇਰੇ ਨਾਲ ਲੜਾਈ ਕਲੇਸ਼ ਕਰਨ ਲੱਗ ਗਈ। ਕਹਿੰਦੀ, ਨਹੀਂ, ਮੈਂ ਇੱਥੇ ਪਾਉਣ ਹੀ ਨਹੀਂ ਦੇਣਾ।
ਜੀ।
ਕਿ ਮੇਰੀ ਜਿਹੜੀ ਘੱਲਾਂ ਵਾਲੀ ਕੁੜੀ ਆ, ਉਹ ਕਹਿੰਦੀ ਚਾਹੇ ਮੇਰਾ 20 ਲੱਖ ਰੁਪਇਆ ਲੱਗ ਜਾਵੇ, ਪਰ ਮੈਂ ਉਹ, ਹਾਂਜੀ, ਨਣਦ ਆ ਜਿਹੜੀ ਮੇਰੀ।
ਜੀ।
ਉਹ ਕਹਿੰਦੀ ਭਲਾ ਮੇਰਾ 20 ਲੱਖ ਰੁਪਇਆ ਲੱਗ ਜਾਵੇ, ਪਰ ਬੀਬੀ ਇਹਨੂੰ ਘਰ ਨਹੀਂ ਇੱਥੇ ਪਾਉਣ ਦੇਣਾ, ਇਹਨੂੰ ਘਰ ਤੋਂ ਬਾਹਰ ਕੱਢੋ।
ਨਹੀਂ, ਇੰਨੀ ਜੈਲਸੀ ਕਰਨ ਦਾ ਕੀ ਕਾਰਨ ਆ ਬੀਬੀ? ਤੁਹਾਡੇ ਨਾਲ ਇੰਨੀ ਨਫ਼ਰਤ ਕਿਉਂ ਕਰਦੇ ਆ ਜਾਂ ਤੁਹਾਡੇ ਨਾਲ ਇਹ ਤਸ਼ੱਦਦ ਹੋ ਰਿਹਾ, ਕੀ ਕਾਰਨ ਆ ਜੀ ਉਹਦਾ ਅਸਲ 'ਚ?
ਜੈਲਸੀ ਇਹੀ ਹੈ ਕਿ ਮੈਂ ਉਹਨਾਂ ਤੋਂ ਅੱਗੇ ਵਧੀ ਜਾਂਦੀ ਆ।
ਜੀ।
ਮੈਂ ਰਜਿਸਟਰੀ ਵਾਲੀ ਜਗ੍ਹਾ ਵੀ ਆਪਦੀ ਉਹਨਾਂ ਦੇ ਮਰਨ ਤੋਂ ਬਾਅਦ ਰਜਿਸਟਰੀ ਕਰਾ ਲਈ, ਜਗ੍ਹਾ ਖਰੀਦ ਲਈ।
ਜੀ।
ਜਿਹੜਾ ਕਿ ਸਾਡਾ ਕਬਜ਼ਾ ਸੀਗਾ 1993 ਤੋਂ।
ਜੀ।
ਤੇ ਹੁਣ ਮੈਂ ਆਪਣੀ ਰਜਿਸਟਰੀ ਕਰਾ ਲਈ, ਉਸ ਤੋਂ ਉਹੀ ਜੈਲਸੀ ਆ।
ਨਹੀਂ ਬੀਬੀ, ਇਹ ਤਾਂ ਕੋਈ ਖਾਸ ਕਾਰਨ ਨਹੀਂ ਨਾ ਹੋਇਆ ਆਪਣਾ ਆਪਣੇ ਇਹ ਜਿਹੜੀ ਲੜਾਈ ਦਾ ਕਾਰਨ
ਬਾਕੀ ਉਹਨਾਂ ਦੀ ਜਿਹੜੀ ਮੇਰੀ ਨਣਦ ਆ, ਉਹਨਾਂ ਦੀ ਬੇਟੀ ਵਿਆਹੀ ਹੋਈ ਆ ਮੇਰੇ ਬੇਟੇ ਨਾਲ।
ਅੱਛਾ, ਤੁਹਾਡੀ ਸਕੀ ਨਣਦ ਦਾ ਬੇਟਾ ਤੁਹਾਡੀ ਬੇਟੀ ਨੂੰ ਵਿਆਹਿਆ ਹੋਇਆ ਜੀ?
ਹਾਂਜੀ।
ਇਹ ਰਿਸ਼ਤਾ ਕਿਵੇਂ ਹੋ ਗਿਆ ਫਿਰ ਬੀਬੀ, ਤੈਅ ਕਿਵੇਂ ਹੋ ਗਿਆ ਜੀ ਇਹ?
ਇਹ ਰਿਸ਼ਤਾ ਅਸੀਂ ਤਾਂ ਬਹੁਤ ਕਿਹਾ ਸੀ ਕਿ ਨਹੀਂ ਹੋਣਾ ਚਾਹੀਦਾ। ਮੇਰੇ ਨਣਦ ਨਣਦੋਈਆ ਆਏ ਨਹੀਂ ਵਿਆਹ 'ਚ।
ਜੀ।
ਇਹ ਆਏ ਨਹੀਂ ਗੇ, ਛੋਟੀ ਨਣਦ ਹੀ ਆਈ ਸੀ।
ਅੱਛਾ ਜੀ।
ਇਹ ਕਹਿੰਦੇ ਵੀ ਅਸੀਂ ਇਹ ਰਿਸ਼ਤੇ ਵਾਸਤੇ ਖਿਲਾਫ ਹਾਂ, ਸਾਨੂੰ ਨਹੀਂ ਇਹ ਰਿਸ਼ਤਾ ਚਾਹੀਦਾ।
ਜਾਣੀ ਤੁਹਾਡੀ ਸਹਿਮਤੀ ਤੋਂ ਬਿਨਾਂ ਹੋਇਆ ਸੀਗਾ ਜੀ ਉਹ?
ਹਾਂਜੀ, ਬਹੁਤ ਕੋਸ਼ਿਸ਼ ਕੀਤੀ ਸੀ ਮੇਰੇ ਹਸਬੰਡ, ਬਹੁਤ ਜ਼ਿਆਦਾ ਲੜਾਈ ਸਾਡੇ ਇੱਕ ਮਹੀਨਾ ਚੱਲਦੀ ਰਹੀ ਵੀ ਇਹ ਹੋਣਾ ਨਹੀਂ ਕੰਮ, ਪਤਾ ਨਹੀਂ ਕੀ ਚੱਕਰ ਚਲਾਇਆ ਕਿ ਅਚਾਨਕ ਸਾਨੂੰ ਮੰਨਣਾ ਪਿਆ ਕਿ ਚਲੋ ਕੋਈ ਨਾ ਕਰ ਦੋ, ਇਹ ਮਰ ਜਾਣਗੇ।
ਜਾਣੀ ਇਸ ਜਿਹੜੇ ਵਿਆਹ ਦੇ ਖਿਲਾਫ ਤੁਸੀਂ ਇਕੱਲੇ ਸੀਗੇ, ਤੁਹਾਡਾ ਜਿਹੜਾ ਸਹੁਰਾ ਪਰਿਵਾਰ ਸੀ, ਤੁਹਾਡੀ ਸੱਸ ਸੀ ਜਾਂ ਤੁਹਾਡਾ ਬੇਟਾ ਸੀ, ਬਾਕੀ ਸਾਰੇ ਇਹ ਚੀਜ਼ ਤੇ ਸਹਿਮਤ ਸੀਗੇ ਜੀ?
ਹਾਂਜੀ, ਇਹ ਸਹਿਮਤ ਸੀਗੇ, ਕਹਿੰਦੇ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਜੇ ਮਰ ਗਏ ਤਾਂ ਫੇਰ ਕੀ ਕਰਾਂਗੇ।
ਅੱਛਾ ਜੀ, ਅਸਲ ਦੇ ਵਿੱਚ ਲੜਾਈ ਦਾ ਤੁਹਾਡਾ ਇਹੀ ਕਾਰਨ ਰਿਹਾ ਜੀ ਹੁਣ ਤੱਕ ਫਿਰ?
ਹਾਂਜੀ।
ਤੇ ਹੁਣ ਫਿਰ ਬੀਬੀ ਤੁਸੀਂ ਮਕਾਨ ਦੀ ਗੱਲ ਕਰਦੇ ਸੀ, ਅੱਗੇ ਕੀ ਹੋਇਆ ਜੀ ਫਿਰ?
ਮਕਾਨ ਦੀ ਗੱਲ ਇਹ ਹੈ ਕਿ ਉਹ ਕਹਿੰਦੇ ਅਸੀਂ ਬਣਾਉਣ ਹੀ ਨਹੀਂ ਦੇਣਾ, ਰਹਿਣ ਹੀ ਨਹੀਂ ਦੇਣਾ ਤੈਨੂੰ ਇੱਥੇ, ਇਹ ਸਾਡੀ ਜਗ੍ਹਾ।
ਅੱਛਾ, ਤੁਹਾਡਾ ਸਹੁਰਾ ਪਰਿਵਾਰ ਕਹਿੰਦਾ ਜੀ?
ਹਾਂਜੀ, ਮੇਰੀ ਨਣਦ ਆ ਜਿਹੜੀ ਕੱਲਾਂ ਵਾਲੀ, ਉਹ ਕਹਿੰਦੀ ਇਹ ਸਾਡੀ ਜਗ੍ਹਾ, ਇੱਥੇ ਤੈਨੂੰ ਰਹਿਣ ਨਹੀਂ ਦੇਣਾ।
ਕੀ ਨਾਮ ਬੀਬੀ ਉਹਦਾ ਕੱਲਾਂ ਵਾਲੀ ਨਣਦ ਦਾ?
ਸਰਬਜੀਤ ਕੌਰ ਨੰਦਰੀ।
ਅੱਛਾ ਜੀ, ਤੇ ਇੱਕ ਤੁਸੀਂ ਦੱਸਦੇ ਸੀ ਕਿ ਤੁਸੀਂ ਆਪਣਾ ਜਿਹੜਾ ਮਕਾਨ ਪਾਉਣਾ ਸ਼ੁਰੂ ਕੀਤਾ ਸੀਗਾ, ਜਦੋਂ ਮਕਾਨ ਪੈ ਗਿਆ ਤਾਂ ਤੁਸੀਂ ਦੱਸਿਆ ਵੀ ਰਾਤ ਨੂੰ ਇਹਨਾਂ ਨੇ 1:30 ਵਜੇ ਮੇਰੇ ਤੇ ਅਟੈਕ ਕੀਤਾ, ਹਮਲਾ ਕੀਤਾ, ਮੇਰਾ ਘਰ ਢਹਿ ਢੇਰੀ ਕਰਤਾ। ਉਹ ਕੀ ਮਾਮਲਾ ਬੀਬੀ?
ਉਹ ਕਹਿੰਦੇ ਕਿ ਅਸੀਂ ਘਰ ਢਾਇਆ ਜਦੋਂ ਮੈਂ ਸੁੱਤੀ ਪਈ ਸੀ।
ਜੀ।
ਸੁੱਤੀ ਪਈ ਨੂੰ ਆ ਕੇ ਦਗੜ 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 ਘਰ ਢਾਉਣ ਲੱਗ ਗਏ ਆਉਂਦੇ ਸਾਰੇ, ਕਿਸੇ ਦੇ ਹੱਥ 'ਚ ਕੁਛ ਸੀ, ਚਾਰ ਪੰਜ ਜਣੇ ਸੀ, ਦੋ ਤਾਂ ਮੈਂ ਪਹਿਚਾਣਦੀ ਆ, ਬਾਕੀਆਂ ਨੂੰ ਮੈਂ ਪਹਿਚਾਣਦੀ ਨਹੀਂ।
ਕੌਣ ਕੌਣ ਸੀਗੇ ਬੀਬੀ ਉਹਦੇ ਵਿੱਚ ਜੀ?
ਉਹਦੇ ਵਿੱਚ ਇੱਕ ਤਾਂ ਮਨਦੀਪ ਸਿੰਘ ਵਿੱਕੀ।
ਜੀ।
ਮੇਰਾ ਬੇਟਾ।
ਜੀ।
ਤੇ ਇੱਕ ਇਹ ਸਾਡੇ ਮਹੱਲੇ ਚੋਂ ਰਵੀ ਰਵਿੰਦਰਪਾਲ।
ਜੀ।
ਉਹਦੀ ਚਾਹ ਦੀ ਦੁਕਾਨ ਆ, ਜਿਹੜਾ ਵਿੱਕੀ ਉਹਦੀ ਬੁਟੀਕ ਆ।
ਜੀ।
ਹਾਂਜੀ।
ਤੇ ਫੇਰ ਕੀ ਹੋਇਆ ਬੀਬੀ, ਜਦੋਂ ਮਕਾਨ ਢਾਉਣ ਲੱਗਾ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜੀ? ਆਂਢੀ ਗੁਆਂਢੀਆਂ ਨੇ ਤੁਹਾਡੀ ਮਦਦ ਲਈ ਨਹੀਂ ਆਏ ਜੀ?
ਉਹ ਕਹਿੰਦੇ ਉਹਨਾਂ ਦੇ ਵੀ ਇੱਟਾਂ ਮਾਰਦੇ ਸੀ, ਮੇਰੇ ਵੀ ਮਾਰਦੇ ਸੀ। ਜਦੋਂ ਮੈਂ ਵੀਡੀਓ ਬਣਾਉਂਦੀ ਸੀ, ਲਾਈਟਾਂ ਬੰਦ ਕਰ ਦਿੰਦੇ ਸੀ।
ਜੀ।
ਵੀਡੀਓ ਵੀ ਨਹੀਂ ਬਣਾਉਣ ਦਿੱਤੀ।
ਜੀ।
ਤੇ ਮੈਨੂੰ ਕਹਿੰਦੇ ਸੀ ਤੈਨੂੰ ਮਾਰ ਦਾਂਗੇ, ਕੁੱਟ ਦਾਂਗੇ, ਬੋਰੀ 'ਚ ਪਾ ਕੇ ਸਿੱਟ ਦਾਂਗੇ ਕਿਤੇ, ਤੇਰੀ ਲਾਸ਼ ਵੀ ਨਹੀਂ ਲੱਭਣੀ।
ਜੀ। ਠੀਕ ਹੈ ਜੀ।
ਧਮਕੀਆਂ ਦਿੰਦੇ ਸੀ।
ਫਿਰ ਬੀਬੀ ਤੁਸੀਂ ਜਿਹੜਾ ਮਕਾਨ ਦੀ ਉਸਾਰੀ ਕੀਤੀ ਸੀ, ਉਹ ਕਿੱਥੇ ਕਿ ਤੱਕ ਚਲੀ ਗਈ ਸੀ, ਪਾ ਲਿਆ ਸੀ?
ਸ਼ਟਰਿੰਗ ਤੇ ਚਲਾ ਗਿਆ ਸੀਗਾ, ਦੂਸਰੇ ਦਿਨ ਲੈਣਾ ਸ਼ਟਰਿੰਗ ਹੋ ਜਾਣੀ ਸੀ ਲੈਂਟਰ ਪੈਣ ਤੇ ਬਸ।
ਕਿੰਨੀ ਜਗ੍ਹਾ ਸੀ ਬੀਬੀ ਜਿਹਦੇ ਵਿੱਚ ਤੁਸੀਂ ਮਕਾਨ ਪਾਉਣ ਲੱਗੇ ਹੋ ਜੀ?
30 45।
ਜਾਣੀ 3 ਕੁ ਵਿਸਵੇ ਦਾ ਲਗਭਗ ਮਕਾਨ ਹੈਗਾ ਸੀਗਾ?
ਹਾਂ, ਤਿੰਨ
3 ਵਿਸਵੇ ਦੀ ਉਸਾਰੀ ਹੋ ਚੁੱਕੀ ਸੀ ਪੂਰੀ?
ਹਾਂਜੀ।
ਤੇ ਸ਼ਟਰਿੰਗ ਤੇ ਪਹੁੰਚਿਆ ਹੋਇਆ ਸੀ, ਉਹਨਾਂ ਨੇ ਰਾਤ ਨੂੰ ਆ ਕੇ ਢਹਿ ਢੇਰੀ ਕਰਤਾ ਜੀ?
ਹਾਂਜੀ।
ਤੇ ਫਿਰ ਬੀਬੀ, ਜਦੋਂ ਤੁਹਾਡੇ ਨਾਲ ਕੁੱਟਮਾਰ ਹੋਈ, ਤੁਸੀਂ ਇਹਦੀ ਕੰਪਲੇਂਟ ਸੰਬੰਧਿਤ ਥਾਣੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਦਿੱਤੀ?
112 ਤੇ ਬਹੁਤ ਜ਼ਿਆਦਾ ਫੋਨ ਲਾਇਆ ਉਹਨਾਂ ਨੇ, ਫੋਨ ਆ ਗਏ ਜੀ, ਆ ਗਏ ਜੀ, ਆ ਗਏ ਜੀ, ਆ ਬਸ ਐਵੇਂ ਕਰਦੇ ਕਰਦਿਆਂ ਨੇ 1:30 2 ਵਜੇ ਤਾਂ, ਪਰ ਉਹ ਆਏ ਨਹੀਂ।
ਅੱਛਾ, ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ ਜੀ?
ਨਹੀਂ ਪਹੁੰਚੇ ਜੀ।
ਤੇ ਫਿਰ ਤੁਸੀਂ ਉਸ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਪਰਕ ਨਹੀਂ ਸਾਧਿਆ ਜੀ?
ਹਾਂਜੀ, ਮੈਂ ਵੀ ਐਪਲੀਕੇਸ਼ਨਾਂ ਵਗੈਰਾ ਬਹੁਤ ਜ਼ਿਆਦਾ ਲਿਖ ਕੇ ਦਿੱਤੀਆਂ। ਤਾਂ ਉਹਨਾਂ ਨੇ ਕੱਲ ਕਾਰਵਾਈ ਕੀਤੀ ਸੀਗੀ, ਕੱਲ ਉਹਨਾਂ ਨੂੰ ਅੰਦਰ ਕੀਤਾ ਐਸਐਚਓ ਨੇ।
ਅੱਛਾ ਜੀ। ਜੀ।
ਤਾਂ ਸ਼ਾਮ ਨੂੰ ਫੇਰ ਉਹਨਾਂ ਨੇ ਛੱਡਤੇ।
ਅੱਛਾ, ਯਾਨੀ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਤਾ ਜੀ ਐਸਐਚਓ ਸਾਹਿਬ ਨੇ।
ਹਾਂਜੀ।
ਤੇ ਤੁਹਾਨੂੰ ਸਿਰਫ ਇੱਕ ਦਿਖਾਇਆ ਕੁਝ ਹੋਰ ਗਿਆ ਤੇ ਸੀ ਕੁਝ ਹੋਰ, ਇਹੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਤੇ ਫਿਰ ਬੀਬੀ, ਅੱਜ ਤੁਸੀਂ ਪੱਤਰਕਾਰਾਂ ਦੇ ਸਾਹਮਣੇ, ਅੱਜ ਕੈਮਰੇ ਸਾਹਮਣੇ ਆਏ ਹੋ ਤੇ ਕੀ ਕਹਿਣਾ ਚਾਹੋਗੇ, ਕੀ ਪ੍ਰਸ਼ਾਸਨ ਨੂੰ ਅਪੀਲ ਕਰੋਗੇ ਜੀ?
ਇਹੀ ਕਿ ਮੈਨੂੰ ਇਨਸਾਫ ਦਵਾਇਆ ਜਾਏ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜਾ ਨੇ ਮੇਰਾ ਘਰ ਢਾਇਆ।
ਜੀ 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 ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਜੀ ਹੋਰ?
ਹੋਰ ਜੀ, ਮੇਰਾ ਨਾ ਦਰਵਾਜ਼ਾ ਖੁੱਲਾ ਰਹਿ ਗਿਆ ਸੀਗਾ।
ਜੀ।
ਜਦੋਂ ਕੁੱਟਮਾਰ ਕਰਦੇ ਸੀ, ਮੈਂ ਡਰ ਦੇ ਮਾਰੀ ਬਾਹਰ ਭੱਜ ਗਈ, ਮੇਰੇ ਇੱਟਾਂ ਮਾਰਦੇ ਸੀ।
ਜੀ।
ਤੇ ਮੇਰੇ ਕੈਸ਼ ਪਿਆ ਸੀਗਾ 70,000 ਰੁਪਇਆ।
ਜੀ।
ਤਾਂ ਥੋੜਾ ਗੋਲਡ ਪਿਆ ਸੀ 10 ਕੁ ਗ੍ਰਾਮ, ਉਹ ਵੀ ਲੈ ਗਏ।
ਜੀ। ਅੱਛਾ ਜੀ।
ਹਾਂਜੀ, ਤੇ ਕੁਝ ਜ਼ਰੂਰੀ ਕਾਗਜ਼ਾਤ ਸੀ, ਉਹ ਵੀ ਕੱਢ ਕੇ ਲੈ ਗਏ।
ਨਹੀਂ, ਇੰਨਾ ਤੁਹਾਡੇ ਨਾਲ ਧੱਕਾ ਹੋਇਆ ਜੀ, ਤੁਹਾਡੇ ਨਾਲ ਲੁੱਟ ਖਸੁੱਟ ਵੀ ਹੋਈ, ਕੁੱਟਮਾਰ ਵੀ ਹੋਈ, ਪੁਲਿਸ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ, ਤਾਂ ਤੁਸੀਂ ਇਹਦੇ ਸੰਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਜੀ?
ਹਾਂਜੀ, ਮਿਲੇ ਸੀਗੇ।
ਜੀ।
ਪਰ ਉਹ ਸਾਨੂੰ, ਅਸੀਂ ਜਦੋਂ ਉਹਨਾਂ ਦੇ ਦਫ਼ਤਰ ਜਾਂਦੇ ਸੀ, ਉਹ ਹੁੰਦੇ ਹੀ ਨਹੀਂ ਸੀ ਉੱਥੇ।
ਅੱਛਾ ਜੀ।
ਹੈ ਨਹੀਂ ਗੇ ਜੀ, ਉਹ ਛੁੱਟੀ ਤੇ ਹੈ, ਛੁੱਟੀ ਤੇ ਹੈ, ਬਸ ਐਵੇਂ ਕਹਿ ਕੇ ਵਾਪਸ ਮੋੜ ਦਿੰਦੇ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ ਜੀ, ਕੀ ਹੋਣਾ ਚਾਹੀਦਾ ਜੀ?
ਇਹ ਮੰਗ ਕਰਦੇ ਆ ਕਿ ਉਹਨਾਂ ਤੇ ਪਰਚਾ ਪਾਇਆ ਜਾਵੇ, ਉਹਨਾਂ ਨੂੰ ਜੇਲ੍ਹ ਯਾਤਰਾ ਕਰਾਈ ਜਾਵੇ।
ਜੀ।
ਤੇ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਨਿੱਤਰੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਜੀ ਇਸ ਘਟਨਾਕ੍ਰਮ ਬਾਰੇ?
ਹਾਂਜੀ, ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਤੇ ਬਰਨਾਲਾ ਜ਼ਿਲ੍ਹਾ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਪੋਨਾ ਜਥੇਬੰਦੀ ਤੋਂ ਲੁਧਿਆਣਾ ਜ਼ਿਲ੍ਹਾ ਪ੍ਰਧਾਨ।
ਜੀ।
ਦੇਖੋ, ਸਾਡਾ ਇੱਕ ਸੰਘਰਸ਼ ਹੈਗਾ ਵਾ ਜਥੇਬੰਦੀਆਂ ਦਾ, ਲਗਾਤਾਰ ਅਸੀਂ ਪੀੜਤ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਦੇ ਵਿਰੁੱਧ ਸੰਘਰਸ਼ਸ਼ੀਲ ਹੈਗੇ ਆ।
ਜੀ।
ਉਸੇ ਚਲਦੀ ਕੜੀ ਦੇ ਦਰਮਿਆਨ ਲੋਕ ਸਾਡੇ ਤੱਕ ਅਪਰੋਚ ਕਰਦੇ ਨੇ, ਸਾਡੇ ਤੱਕ ਆਪਣੇ ਜਿਹੜੇ ਦੁੱਖ ਦਰਦ ਆ ਉਹ ਜਥੇਬੰਦੀਆਂ ਕੋਲੇ ਆ ਕੇ ਅਗਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਉਹ ਪੀੜਤ ਪਰਿਵਾਰ ਸਾਨੂੰ ਦੱਸਦੇ ਨੇ।
ਜੀ।
ਸੋ ਇਸੇ ਤਰ੍ਹਾਂ ਹੀ ਇਹ ਭੈਣ ਜੀ ਅਮਰਜੀਤ ਕੌਰ ਜੀ, ਵਾਈਫ ਆਫ ਇਹ ਮਲਕੀਤ ਸਿੰਘ ਜੋ ਹੈਗੇ ਨੇ, ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਜਥੇਬੰਦੀ ਤੱਕ। ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਕੁਝ ਜੋ ਖਰਚਾ ਆਪਾਂ ਨੂੰ ਪਤਾ ਮਕਾਨ ਤੇ ਕਾਫੀ ਹੋ ਜਾਂਦਾ, ਇਹਨਾਂ ਨੇ ਜੋ ਲੈਂਟਰ ਪਾ ਲਿਆ, ਉਹ ਘਰ ਖੜਾ ਕੀਤਾ, ਉਹਦੀ ਉਸਾਰੀ ਤੋਂ ਬਾਅਦ ਉਸ ਨੂੰ ਢਹਿ ਢੇਰੀ ਕਰਨ ਦਾ ਜੋ ਇਹ ਇਲਜ਼ਾਮ ਲਾ ਰਹੇ ਨੇ ਇਹ ਦੋਸ਼ੀਆਂ ਉੱਪਰ। ਸੋ ਇਹਨਾਂ ਦੇ ਕੋਲੇ ਅਸੀਂ ਦੇਖਿਆ, ਇਹਨਾਂ ਦੇ ਜਿਹੜੇ ਡਾਕੂਮੈਂਟ ਹੈਗੇ ਆ, ਰਜਿਸਟਰੀ ਹੈਗੀ ਆ ਜਾਂ ਜਮ੍ਹਾਂਬੰਦੀ ਹੈਗੀ ਆ, ਆਲਰੇਡੀ ਰਜਿਸਟਰੀ ਸ਼ੁਦਾ ਆਪਣੀ ਮਾਲਕੀ ਤੇ ਕਾਬਜੀ ਜਗ੍ਹਾ ਦੇ ਇਹ ਮਾਲਕ ਨੇ ਤੇ ਸੈਕੰਡ ਇਹਨਾਂ ਦੀ ਇੰਤਕਾਲ ਇਹਨਾਂ ਦੇ ਨਾਮ ਉੱਪਰ ਦਰਜ ਹੈਗਾ ਵਾ।
ਜੀ।
ਸੋ ਬਾਵਜੂਦ ਇਹ ਡਾਕੂਮੈਂਟ ਕਲੀਅਰ ਜਿਹੜੇ ਹੈਗੇ ਨੇ ਉਹਨਾਂ ਦੇ, ਅਗਰ ਕਿਸੇ ਤਰ੍ਹਾਂ ਦੀ ਫਿਰ ਇਹ ਇਸ ਤੋਂ ਬਾਅਦ ਧੱਕੇਸ਼ਾਹੀ ਇਸ ਪਰਿਵਾਰ ਨੇ ਇਹਨਾਂ ਨਾਲ ਕੋਈ ਕੀਤੀ ਗਈ ਆ, ਉਹਦਾ ਅਸੀਂ ਸਖਤੀ ਨਾਲ ਵਿਰੋਧ ਕਰਦੇ ਹਾਂ ਤੇ ਕਰਾਂਗੇ ਡਟ ਕੇ।
ਜੀ।
ਤੇ ਮਾਣਯੋਗ ਐਸਐਸਪੀ ਸਾਹਿਬ, ਸਾਨੂੰ ਪਤਾ ਵੀ ਉਹ ਬੜੇ ਵਧੀਆ ਤਰੀਕੇ ਨਾਲ ਗਰੀਬ ਤੇ ਪੀੜਤ ਲੋਕਾਂ ਦੀ ਗੱਲਬਾਤ ਸੁਣਦੇ ਨੇ ਤੇ ਨਿਆਂ ਦਿਵਾਉਂਦੇ ਨੇ।
ਜੀ।
ਤੇ ਨਿਆਂ ਪੀੜਤਾਂ ਨੂੰ, ਧੱਕੇਸ਼ਾਹੀਆਂ ਦੇ ਸ਼ਿਕਾਰ ਲੋਕਾਂ ਨੂੰ ਨਿਆਂ ਦਿਵਾਉਣ ਲਈ ਅਸੀਂ ਵੀ ਵਚਨਬੱਧ ਆ ਸਾਡੀਆਂ ਜਥੇਬੰਦੀਆਂ।
ਜੀ।
ਸੋ ਅਸੀਂ ਰਲ ਮਿਲ ਕੇ ਹੋਰ ਵੀ ਜਥੇਬੰਦੀਆਂ ਸਮੇਤ ਇਹਨਾਂ ਦਾ ਜੋ ਹੈਗਾ ਮਸਲਾ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੀ ਅਗਲੀ ਗੱਲਬਾਤ ਜੋ ਹੈਗੀ ਸੁਣਾਵਾਂਗੇ ਤੇ ਨਿਆਂ ਦਿਵਾਉਣ ਦਾ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਡਟ ਕੇ ਮਤਲਬ ਇਹਨਾਂ ਦਾ ਜਿਹੜਾ ਹੈਗਾ ਸਾਥ ਜਥੇਬੰਦੀਆਂ ਤੌਰ ਤੇ ਅਸੀਂ ਦੇਵਾਂਗੇ। ਤੇ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਵੀ ਇਹ ਪੀੜਤ ਜਿਹੜੇ ਹੈਗੇ ਆ, ਇਹਨਾਂ ਨਾਲ ਜੋ ਵੀ ਪੀੜਤਾਂ ਨਾਲ ਧੱਕਾਸ਼ਾਹੀ ਹੋਈ ਆ ਤੇ ਜੋ ਵੀ ਇਹ ਚਾਹੁੰਦੇ ਇਹਨਾਂ ਨੂੰ, ਉਹਦੇ ਮੁਤਾਬਕ ਇਹਨਾਂ ਨੂੰ ਇਨਸਾਫ ਅਸੀਂ ਹਰ ਹਾਲ ਦਵਾ ਕੇ ਰਹਾਂਗੇ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੈਲੋ।
ਹੈਲੋ।
ਹਾਂਜੀ।
ਹਾਂ ਰਵੀ, ਅਨੂ ਬੋਲਦੀ ਹਾਂ।
ਹਾਂਜੀ।
ਅਨੂ ਬੋਲਦੀ ਹਾਂ, ਕਿਵੇਂ ਆ?
ਹਾਂ ਅਨੂ ਭੈਣ, ਕੀ ਹਾਲ ਆ?
ਠੀਕ ਆ ਠੀਕ ਆ, ਵਧੀਆ, ਤੂੰ ਦੱਸ।
ਸੈੱਟ ਆ, ਠੀਕ ਆ, ਵਧੀਆ, ਗੁੱਡ।
ਠੀਕ ਆ, ਕਿਵੇਂ ਆ ਕੰਮ ਕਾਰ?
ਕੰਮ ਕਾਰ ਠੀਕ ਆ ਭੈਣੇ।
ਠੀਕ ਆ, ਤੇ ਕੀ ਗੱਲ, ਕੀ ਕਰਿਆ ਤੁਸੀਂ ਰਾਤ ਹੈ?
ਅਸੀਂ ਤਾਂ ਫੋਨ ਨਹੀਂ ਕਰਿਆ।
ਦੇਖ ਲਾ, ਤੈਨੂੰ ਕਦੇ ਮੰਮੀ ਡੈਡੀ ਨੇ ਮੇਰੇ ਨੇ ਕਦੇ ਤੈਨੂੰ ਕੁਛ ਨਹੀਂ ਕਿਹਾ ਗਾ।
ਨਹੀਂ, ਉਹ ਤਾਂ ਗੱਲ ਹੀ ਨਹੀਂ ਹੈਗੀ, ਮੈਂ ਕਦੋਂ ਕਿਹਾ ਵੀ ਏਦਾਂ ਦੀ ਕੋਈ ਗੱਲ ਆ।
ਤੇ ਫੇਰ ਦੇਖ ਲਾ, ਤੂੰ ਵਿੱਕੀ ਮਗਰ ਲੱਗ ਕੇ, ਤੂੰ ਵਿੱਕੀ ਨੂੰ ਸਮਝਾਉਣਾ ਸੀ ਕਿ ਵਿੱਕੀ ਦੇ ਨਾਲ ਰਲਣਾ ਸੀਗਾ।
ਵਿੱਕੀ ਨੂੰ ਅਨੂ ਭੈਣੇ ਸਮਝਾਉਣਾ ਕੀ ਇਹਦਾ, ਉਹਦਾ ਜਵਾਕ ਦਾ ਤੁਸੀਂ ਕਿਉਂ ਨਹੀਂ ਦੇਖਦੇ ਪਏ ਗੇ?
ਕਿਹਦਾ ਜਵਾਕ?
ਵਿੱਕੀ ਦਾ।
ਤੇ ਦੱਸ ਫਿਰ ਮੰਮੀ ਨੇ ਜੇ ਬਣਾ ਦੂਗੀ ਤਾਂ ਮੰਮੀ ਨਾਲ ਲੈ ਜੂਗੀ ਕਿ ਸਾਨੂੰ ਦੇ ਦੂਗੀ? ਉਹਨਾਂ ਦਾ ਹੀ ਰਹਿ ਜਾਣਾ ਵਾ।
ਓਏ ਨਹੀਂ ਨਾ, ਉਹਨਾਂ ਨੇ ਰਾਹ ਦਾ ਫਿਰ ਬੰਦ ਕੀਤਾ ਸੀ, ਫਿਰ ਚੰਗੀ ਤਰ੍ਹਾਂ ਤਾਂ ਪਾਵੇ।
ਉਹ ਰਾਹ ਕਿੱਥੋਂ ਬੰਦ ਕੀਤਾ ਸੀਗਾ?
ਬਾਕੀ
ਕਿੰਨੀ ਤਾਂ ਰਾਹ ਵਾ, ਉਹਦੇ ਵਿੱਚ ਦੀ ਤਾਂ ਭਾਵੇਂ ਗੱਡੀ ਲੰਘਾ ਲਓ।
ਨਹੀਂ, ਪਤਾ ਕਿੱਥੋਂ ਵਾਲਾ।
ਕਿੱਡਾ ਗੇਟ ਦੇ ਮੁਤਾਬਕ, ਗੇਟ ਦੇ ਹਿਸਾਬ ਨਾਲ ਹੀ ਜਗ੍ਹਾ ਛੱਡੀ ਹੋਈ ਆ।
ਉਹ ਨਹੀਂ ਭਰਾਵਾ, ਬਹੁਤ ਭੀੜੀ ਆ ਉਹਦਾ।
ਤੇ
ਉਹ ਤਾਂ ਜਿਵੇਂ ਘੁੱਕ ਲਏ ਘਰ ਨੂੰ ਸਿਸਟਮ ਤੇ ਉਵੇਂ ਬਣਾਤਾ। ਚੱਲ ਬਾਕੀ ਮੈਨੂੰ ਤਾਂ, ਮੈਂ ਤਾਂ ਚੱਲ ਅਸੀਂ ਤਾਂ ਬੈਠੇ ਸੀ, ਮੈਂ ਤਾਂ ਚੱਲ ਵਿੱਕੀ ਨਾਲ ਚਲਿਆ ਗਿਆ।
ਤੇ ਫੇਰ ਹਾਂ।
ਉਹ ਤਾਂ ਮੇਰਾ ਹੋਰ ਕੋਈ, ਮੇਰਾ ਤਾਂ ਕੋਈ
ਨਹੀਂ, ਫਿਰ ਤੂੰ ਫਿਰ ਇਹ ਥੋੜ੍ਹਾ ਕੰਮ ਕਰਨਾ ਸੀਗਾ।
ਬਸ ਮੈਂ ਇਹ ਤੁਹਾਨੂੰ ਪਤਾ ਲੱਗਿਆ ਤਾਂ ਮੈਂ ਵੀ ਤਾਂ ਨਹੀਂ, ਮੈਂ ਚੱਲ ਠੀਕ ਆ ਜੀ, ਬੈਠੇ ਸੀ।
ਤੇ ਤੁਸੀਂ ਫਿਰ ਘਰ ਥੋੜ੍ਹਾ ਢਾਉਣਾ ਸੀਗਾ ਫਿਰ ਤੂੰ।
ਤੇ ਮੈਂ ਥੋੜੀ ਢਾਇਆ, ਵਿੱਕੀ ਨੇ ਢਾਇਆ।
ਉਹੀ ਤਾਂ ਹੈਗਾ ਵੀ ਤੂੰ ਰਾਤ ਨੂੰ ਥੋੜ੍ਹਾ ਘਰ ਢਾਉਣਾ ਸੀਗਾ, ਜੇ ਤੁਸੀਂ ਗੱਲਬਾਤ ਕਰਨੀ ਸੀ ਦਿਨੇ ਸੋਫੀ ਗੱਲ ਕਰਦੇ ਉਹਦੇ ਨਾਲ। ਦੇਖ ਜਦੋਂ
ਮੈਂ ਥੋੜੀ ਗੱਲ ਕਰਨੀ, ਵਿੱਕੀ ਨੇ ਕਰਨੀ ਆ, ਤੂੰ ਉਹਨੂੰ ਮੈਨੂੰ ਕਿਉਂ ਕਹੀ ਜਾਂਦੀ ਆ?
ਗੱਲ ਵਿੱਕੀ ਨੇ
ਮੈਂ ਕੀ ਗੱਲ ਕਰਨੀ, ਮੈਨੂੰ ਕੀ ਦਿੱਕਤ ਆ?
ਉਹੀ ਤਾਂ ਗੱਲ, ਫਿਰ ਤੈਨੂੰ ਜਦੋਂ ਦਿੱਕਤ ਨਹੀਂ ਸੀਗੀ ਫਿਰ ਤੂੰ ਢਾਉਣ ਵੀ ਕਾਹਤੋਂ ਗਿਆ?
ਉਹ ਮੇਰੀ ਤਾਂ ਹੁਣ ਦੇਖ ਉਹਦੇ ਨਾਲ ਦੋਸਤੀ ਆ ਕਿੰਨੇ ਟਾਈਮ ਦੀ।
ਦੇਖ ਦੋਸਤੀ ਆ ਹੁਣ ਐਂ ਥੋੜ੍ਹਾ ਦੋਸਤੀ ਮੈਂ ਵੀ ਮੰਨਦੀ ਆ ਵੀ ਰਵੀ ਤੇਰੀ ਦੋਸਤੀ ਆ, ਠੀਕ ਆ, ਰਿਸ਼ਤੇਦਾਰੀ ਵੀ ਆਪਣੀ, ਇਕੱਲੀ ਦੋਸਤੀ ਨਹੀਂ ਹੈਗੀ ਗੀ।
ਮੈਨੂੰ ਤਾਂ ਮੈਂ ਹਾਂ ਹਾਂ ਬਿਲਕੁਲ।
ਤੇ ਫਿਰ ਹਨਾ ਐਂ ਥੋੜ੍ਹਾ ਵੀ ਤੂੰ ਉਹਨੂੰ ਸਮਝਾਉਂਦਾ ਵੀ ਚੱਲ ਕੋਈ ਨਾ ਵਿੱਕੀ ਵੀ ਆਹ ਤਾਂ ਰਾਹ ਬਹੁਤ ਆ ਯਾਰ, ਕਿੰਨਾ ਦਾ ਰਾਹ ਵਾ ਉਹ, ਜੇ ਤਾਂ ਮੰਨ ਕੇ ਚੱਲ ਵੀ ਹਾਂ ਭਾਈ ਮੰਮੀ ਨੇ ਜਮਾਂ ਹੀ ਕੰਧ ਕੱਢਤੀ ਹੋਵੇ ਵੀ ਫੇਰ ਤਾਂ ਤੁਸੀਂ ਕਹਿੰਦੇ ਵੀ।
ਉਹ ਨਹੀਂ, ਬਹੁਤ ਵੀ ਨਹੀਂ ਹੈਗੀ। ਉਹ ਭਰਾਵਾ ਮੈਂ ਕੀ, ਮੈਨੂੰ ਤਾਂ ਕੋਈ ਚੱਕਰ ਦਾ ਨਹੀਂ ਇੱਧਰ ਉੱਧਰ ਪਤਾ, ਮੈਂ ਟਾਈਮ ਨੂੰ ਪਤਾ ਕੀ ਹੋਇਆ ਕਿ ਨਹੀਂ, ਮੈਂ ਤਾਂ ਵਿੱਕੀ ਲੈ ਕੇ ਗਿਆ।
ਵਿੱਕੀ ਲੈ ਕੇ ਗਿਆ, ਤੂੰ ਕਹਿ ਦਿੰਦਾ ਵੀ ਵਿੱਕੀ ਤੂੰ ਇਹ ਕੰਮ ਕਰ ਲੈ ਭਾਈ, ਤੇਰਾ ਠੀਕ ਆ ਘਰ ਆ, ਵੀ ਮੈਂ ਤੇਰੇ ਘਰ ਵਿੱਚ ਇੰਟਰਫੇਅਰ ਨਹੀਂ ਕਰ ਸਕਦਾ।
ਹਾਂ, ਤੇ ਫਿਰ ਤੂੰ ਇਹੀ ਕਹਿੰਦੇ ਵੀ ਹਨਾ ਵੀ ਉਹ ਸਹੀ ਆ ਸਿਸਟਮ ਸਾਰਾ।
ਸਿਸਟਮ ਫਿਰ ਚੋਰਾਂ ਵਾਂਗੂ ਥੋੜ੍ਹਾ ਢਾਉਣਾ ਸੀਗਾ।
ਜਿਵੇਂ ਨਹੀਂ, ਚੋਰਾਂ ਵਾਂਗੂ ਕਾਹਦਾ, ਚੋਰਾਂ ਵਾਂਗੂ ਕੌਣ ਕਹਿੰਦਾ ਚੋਰਾਂ ਵਾਂਗੂ?
ਰਾਤ ਨੂੰ ਚੋਰਾਂ ਵਾਂਗੂ ਹੀ ਢਾਇਆ ਫਿਰ ਤੁਸੀਂ।
ਰਾਤ ਨੂੰ ਕੀ, ਜਦੋਂ ਅਸੀਂ ਕੰਮ ਤੋਂ ਆਉਣਾ ਉਦੋਂ ਹੀ ਗਏ ਆ।
ਉਦੋਂ ਹੀ ਆ ਤੇ ਫਿਰ ਉਹੀ ਤਾਂ ਗੱਲ ਕਰਦੀ ਆ ਮੈਂ।
ਹਾਂ ਤੇ ਉਹ ਯਾਰ ਉਹ ਕਿਵੇਂ ਕਿੰਨਾ ਕੁ ਗਲਤ ਆ ਉਹ ਬਣਾਉਣਾ, ਕਿਹੜੇ ਹਿਸਾਬ ਨਾਲ ਉਹ ਤਾਂ ਕਬਜ਼ਾ ਰਜਿਸਟਰੀ ਆਂਟੀ ਕੋਲੇ, ਉਹ ਗਲਤ ਆ।
ਤੇ ਉਹ ਰਜਿਸਟਰੀ ਜਦੋਂ ਤੈਨੂੰ ਪਤਾ ਸੀਗਾ ਜਦੋਂ ਮੰਮੀ ਡੈਡੀ ਨੂੰ ਘਰੋਂ ਬਾਹਰ ਕੱਢਦੇ ਹੁੰਦੇ ਸੀਗੇ, ਅੱਧੀ ਰਾਤ ਨੂੰ ਕੱਢ ਦਿੰਦੇ ਸੀ ਘਰੋਂ ਇਹ।
ਕਿਹੜੇ ਵੀ ਨਹੀਂ, ਚੱਲ ਉਹ ਚੱਲ ਹੁਣ ਤਾਂ ਸਹੀ ਸੀਗਾ ਨਾ ਸਾਰਾ ਕੁਛ।
ਤੇ ਫਿਰ ਮੰਮੀ ਉਹੀ ਤਾਂ ਕਿਹਾ ਵੀ ਜਦੋਂ ਮੰਮੀ ਘਰ ਪਾਉਣ ਲੱਗੀ ਹੈ, ਵਿੱਕੀ ਨੂੰ ਸਾਰਾ ਕੁਛ ਉਹਨੇ ਪੁੱਛਿਆ ਵੀ ਵਿੱਕੀ ਆਪਾਂ ਮੈਂ ਇੱਥੋਂ ਰੱਖ
ਵਿੱਕੀ ਕਹਿੰਦਾ ਵੀ ਮੈਂ ਜਿਵੇਂ ਮੇਰੇ ਨਾਲ ਸਲਾਹ ਕੀਤੀ, ਜਿਵੇਂ ਮੈਨੂੰ ਦੱਸਿਆ, ਕਹਿੰਦਾ ਉਦੋਂ ਜਮਾਂ ਉਲਟ ਕੀਤਾ।
ਐਵੇਂ ਉਹ ਕਹਿੰਦਾ ਸੀ ਮਤਲਬ ਵੀ ਚੱਲ ਮੰਮੀ ਕੋਈ ਨਾ ਜਿਵੇਂ ਤੈਨੂੰ ਲੋਟ ਲੱਗਦਾ ਤੂੰ ਪਾ ਲਾ। ਉਦੋਂ ਉਹਦੇ ਘਰ ਵਾਲੀ ਵੀ ਸਹਿਮਤ ਸੀ, ਉਹ ਵੀ ਸਹਿਮਤ ਸੀਗੀ ਤੇ ਸਹਿਮਤ ਸੀਗਾ ਤੇ ਹੁਣ
ਨਾ ਨਾ, ਉਹ ਤਾਂ ਕਹਿੰਦੇ ਅਸੀਂ ਕਿਹਾ ਸੀਗਾ ਵੀ ਪਿੱਲਰ ਲਾ ਕੇ ਪਾਉਣਾ ਜਾਂ ਉੱਤੇ ਪਾਉਣਾ ਦੁਬਾਰਾ।
ਹਾਂ।
ਤੇ ਕਹਿੰਦੇ ਆਂਟੀ ਕਹਿੰਦੀ ਕਿ ਠੀਕ ਆ, ਕਹਿੰਦੀ ਜੋ ਮੁੜ ਕੇ ਪਾਉਣ ਲਾਤਾ, ਕਹਿੰਦੀ ਦੋ ਦੋ ਛੇਤੀ ਛੇਤੀ ਦੋ ਦੋ ਮਿਸਤਰੀ ਲਾ ਤੇ ਛੇਤੀ ਛੇਤੀ ਚੱਕਤਾ ਕੰਮ ਨੂੰ।
ਹੂੰ। ਫਿਰ ਉਹ ਚੱਲ ਜੇ ਬਣਾਈ ਵੀ ਜਾਂਦੀ ਸੀ ਫਿਰ ਕੋਈ ਗਲਤ ਥੋੜ੍ਹਾ ਕਰਤਾ ਸੀਗਾ ਉਹਨੇ।
ਉਹ ਤਾਂ ਐਂ ਕਹਿੰਦੀ ਤੇ ਬਾਬਾ ਗਲਤੀ ਆ ਉਹ ਸਹੀ ਕੀ ਆ ਜੀ ਉਹਨੂੰ ਦੱਸ।
ਪਰ ਰਵੀ ਤੇਰੀ ਬਹੁਤ ਵੱਡੀ ਗਲਤੀ ਆ, ਠੀਕ ਆ ਨਾ, ਉਹਨੇ ਤਾਂ ਜਿਹੜੀ ਗਲਤੀ ਕਰਤੀ ਕਰਤੀ।
ਚੱਲ ਮੈਂ ਤਾਂ ਕਹਿੰਦਾ ਵੀ ਚੱਲ ਠੀਕ ਆ, ਅੱਗੇ ਤੋਂ ਆਪਾਂ ਵੀ ਵਿੱਚ ਇਨਵੋਲਵ ਨਹੀਂ ਹੁੰਦੇ, ਆਪਾਂ ਇੰਨੇ ਕਹਿ ਸਕਦੇ ਹਾਂ। ਪਰ ਮੈਂ ਆਪਾਂ ਇਹ ਨਹੀਂ, ਆਂਟੀ ਦਾ ਕਿਹੜੀ ਦੁਸ਼ਮਣੀ ਆ ਮੇਰੀ, ਮੇਰੀ ਮਾਂ ਉਹ
ਉਹੀ ਤਾਂ ਗੱਲ ਆ ਫਿਰ ਆਈਂ ਤਾਂ ਮੈਂ ਤੈਨੂੰ ਕਹਿੰਦੀ ਆ, ਦੇਖ ਤੂੰ ਕਿੰਨਾ ਠੀਕ ਆ, ਮੇਰੀ ਮੰਮੀ ਵੀ ਤੁਹਾਡਾ ਕਿੰਨਾ ਆਦਰ ਮਾਣ ਕਰਦੀ, ਤੁਸੀਂ ਵੀ ਕਿੰਨਾ ਕਰਦੇ ਹੋ।
ਠੀਕ ਆ ਸਾਰੇ। ਹਾਂ ਹਾਂ ਹਾਂ, ਪਰ ਬਾਈ ਜੋ ਮੇਰੀ ਗੱਲ ਸੁਣ ਲੈ ਨੂੰ ਭੈਣੇ, ਜਿਹੜੀ ਚੀਜ਼ ਗਲਤ ਆ ਉਹਨੂੰ ਮੈਂ ਗਲਤ ਕਹੂੰਗਾ, ਠੀਕ ਹੈ, ਮੈਂ ਨਹੀਂ ਉਹਨੂੰ ਸਹੀ ਕਹੂੰਗਾ ਕਦੇ ਵੀ, ਠੀਕ ਆ।
ਠੀਕ ਆ ਨਾ ਕਦੇ।
ਹਾਂ ਮੈਂ ਵਿੱਚ ਇਨਵੋਲਵ ਨਹੀਂ ਹੁੰਦਾ ਅੱਗੇ ਤੋਂ, ਠੀਕ ਹੈ ਨਾ।
ਉਹ ਤਾਂ ਚੱਲ ਹੁਣ ਤਾਂ ਜਿਹੜੀ ਹੋ ਗਈ ਆ ਠੀਕ ਆ, ਬਸ ਉਹ ਤਾਂ ਹੁਣ ਦੇਖੋ।
ਵੀ ਆਪਾਂ ਅੱਗੇ ਤੋਂ ਇਨਵੋਲਵ ਨਹੀਂ ਹੁੰਦੇ, ਬਸ ਇੱਦਾਂ ਹੀ ਕਹਿ ਸਕਦਾ ਹੁਣ, ਕਿਉਂਕਿ ਜਿਹੜਾ ਕੁਛ ਤਾਂ ਹੋਣਾ ਸੀ ਹੋ ਗਿਆ, ਕਰ ਲਿਆ। ਉਹ ਤਾਂ ਹੁਣ ਵਾਪਸ ਹੈ ਨਾ, ਕੁਛ ਨਹੀਂ ਕਰ ਸਕਦੇ ਆਪਾਂ ਉਹ ਚੀਜ਼ ਪੂਰੀ ਹੋਈ ਹੈ।
ਤੁਸੀਂ ਤਾਂ ਉਹੀ ਤਾਂ ਗੱਲ ਆ ਨਾ ਵੀ ਤੁਸੀਂ ਤਾਂ ਨੁਕਸਾਨ ਜਿਹੜਾ ਕਰਨਾ ਸੀ ਕਰਤਾ ਇੱਕ ਵਾਰ, ਉਹਦਾ ਹੁਣ ਵਾਪਸ ਮੁੜਨਾ ਨੀ, ਨੁਕਸਾਨ ਹੀ ਹੋ ਗਿਆ ਹੁਣ ਇੱਕ ਹਿਸਾਬ ਦਾ।
ਠੀਕ ਹੈ। ਨਹੀਂ ਨਹੀਂ,
ਕਿੰਨੇ ਦੇ ਕੀ ਪਤਾ ਤੁਸੀਂ ਹੁਣ ਦੋ ਦਿਹਾੜੀਆਂ ਖਰਾਬ ਕਰੀਆਂ ਕਿ ਤਿੰਨ ਕਰੀਆਂ, ਮੈਂ ਹੁਣ ਸਾਰਾ ਕਿੰਨਾ ਘਟਾਇਆ ਵਾ, ਕਿੰਨਾ ਕੁ ਨਹੀਂ ਢਾਇਆ।
ਹਾਂ ਤੁਸੀਂ ਨਹੀਂ, ਉਹ ਕਹਿੰਦਾ ਮੈਂ ਬਣਨ ਨਹੀਂ ਦੇਣਾ ਕਹਿੰਦਾ।
ਚੱਲ ਕੋਈ ਨਾ ਫਿਰ ਹੁਣ।
ਆਇਆ ਸੀ। ਹੈਲੋ।
ਹਾਂ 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 ਬੋਲ।
ਮੈਂ ਕਿਹਾ ਹੁਣ ਵਿੱਕੀ ਕਹਿੰਦਾ ਏਦਾਂ ਬਣਨਾ ਹੀ ਨਹੀਂ ਚਾਹੀਦਾ ਗਾ, ਵੀ ਮੈਂ ਜਿੱਥੇ ਕਿਹਾ ਸੀਗਾ ਵੀ ਪਿੱਲਰ ਲਾ ਕੇ ਨਾ ਵੀ ਏਦਾਂ ਬਰਾਂਡੇ ਵਾਂਗੂ ਬਰਾਂਡਾ ਛੱਤਿਆ ਜਾਵੇ।
ਹੂੰ।
ਤੇ ਉਹ ਤਾਂ ਆਂਟੀ ਨੇ ਤਾਂ ਹੋਰ ਤਰੀਕੇ ਨਾਲ ਸਿਸਟਮ ਕਹਿੰਦੇ ਕਰਤਾ ਉਹ।
ਤੇ ਹੁਣ ਕਮਰਾ ਤਾਂ ਹੁਣ ਆਈਂ ਬਣਨਾ ਸੀਗਾ, ਕਮਰਾ ਬਣਨਾ ਸੀਗਾ ਤੇ ਇੱਕ ਬਸ ਉਹਨੇ ਕਿਚਨ ਬਣਾਉਣੀ ਸੀਗੀ, ਹੋਰ ਉਹਨੇ ਕੀ ਬਣਾਉਣਾ ਸੀ।
ਉਹ ਤਾਂ ਹੁਣ ਫਿਰ ਤੁਸੀਂ ਆਪ ਤਾਂ ਦੇਖ ਲਓ, ਚੱਲ ਮੈਂ ਨਹੀਂ ਹੁੰਦਾ।
ਚੱਲ ਕੋਈ ਨਾ, ਚੱਲ ਜੇ ਢਾਉਣਾ ਵੀ ਸੀ ਤਾਂ ਤੁਸੀਂ ਦਿਨੇ ਢਾਉਂਦੇ, ਇਹ ਥੋੜ੍ਹਾ ਵੀ ਤੁਸੀਂ ਰਾਤ ਨੂੰ 12-1 ਵਜੇ ਆ ਕੇ ਢਾਉਣਾ ਸੀਗਾ, ਸ਼ਰਾਬਾਂ ਪਿਆਲੇ ਪੀ ਕੇ।
ਹੋਰ ਹਾਂ, 12-1 ਵਜੇ ਕਿੱਥੇ?
ਫਿਰ ਤਾਂ ਸੋਫੀਆ ਨੇ ਤਾਂ ਫਿਰ ਕੰਮ ਕਰਿਆ ਨੀ, ਇਹ ਪੀ ਕੇ ਕਰਿਆ ਵਾ। ਤੂੰ ਲਲਕਾਰੇ ਮਾਰੀ ਜਾਂਦਾ ਵਾ।
ਕੌਣ ਲਲਕਾਰੇ ਮਾਰੀ ਜਾਂਦਾ?
ਤੂੰ ਮਾਰੇ ਆ ਲਲਕਾਰੇ, ਵੀਡੀਓ ਬਣੀ ਵੀ ਆ ਤੇਰੀ, ਕੈਮਰੇ 'ਚ ਵੀ ਆ ਵੀਡੀਓ।
ਨਾ, ਮੈਂ ਤਾਂ ਕਿਸੇ ਨੂੰ ਨੀ। ਕੋਈ ਨਾ, ਮੈਂ ਤਾਂ ਚੂੰ ਵੀ ਨਹੀਂ ਕੀਤੀ, ਮੈਨੂੰ ਭੇਜ ਦੇ। ਮੈਂ ਤਾਂ ਸਗੋਂ ਵਿੱਕੀ ਨੂੰ ਵੀ ਕਿਹਾ, ਮੈਂ ਕਿਹਾ ਬੋਲਣਾ।
ਹੂੰ, ਵੀ ਚੁੱਪ ਚਾਪ ਢਾਹ ਦੇ।
ਮੈਂ ਵੀ ਨਹੀਂ ਵੀ ਆਂਦੇ ਲੜ ਕਲੇਸ਼ ਨਹੀਂ ਕਰਨਾ ਗਾ, ਜਿਹੜਾ ਕੰਮ ਕਰਨਾ ਉਹਦਾ ਕਰ।
ਹੂੰ, ਫਿਰ ਉਹੀ ਤਾਂ ਹੈਗਾ ਨਾ ਰਵੀ, ਤੂੰ ਐਂ ਥੋੜ੍ਹਾ ਨਾ ਹੁੰਦਾ ਯਾਰੀ ਦੋਸਤੀ ਯਾਰ, ਸਮਝਾਈ ਦਾ ਹੁੰਦਾ ਵਾ, ਐਂ ਥੋੜ੍ਹਾ ਹੁੰਦਾ ਵੀ ਅਗਲੇ ਨੂੰ ਚੱਕੀ ਦਾ ਹੁੰਦਾ ਵੀ ਚੱਕ ਦੇ ਜਿਹੜਾ ਕੰਮ ਕਰਨਾ ਵਾ।
ਨਹੀਂ, ਚੱਕਣ ਵਾਲੀ ਕਿਹੜੀ ਗੱਲ ਆ ਇਹਦੇ 'ਚ?
ਚੱਕਣ ਵਾਲੀਆਂ ਗੱਲਾਂ ਹੀ ਹੁੰਦੀਆਂ ਵਾ ਬਾਈ ਇਹ।
ਉਹ ਨਹੀਂ ਉਹ ਭਰਾਵਾ, ਚੱਕਣ ਵਾਲੀਆਂ ਗੱਲਾਂ ਕਿਹੜੀਆਂ ਹੁਣ ਦੱਸ। ਗਲਤ ਸਹੀ ਆਪਾਂ ਨੂੰ ਨਹੀਂ ਪਤਾ ਹੈਗਾ, ਠੀਕ ਹੈ, ਕੌਣ ਗਲਤ ਕੌਣ ਸਹੀ ਆ। ਪਰ ਮੈਂ ਤਾਂ ਭਰਾਵਾ ਚੱਲ ਠੀਕ ਆ, ਮੈਂ ਤਾਂ ਉਹਦੇ ਨਾਲ ਹੀ ਬੈਠੇ ਸੀਗੇ ਇਕੱਠੇ, ਅਸੀਂ ਆਪਦਾ ਇੰਜੋਏ ਕਰੀ ਜਾਂਦੇ ਸੀਗੇ। ਉਹਨੇ ਆਏ ਮੈਨੂੰ ਦੱਸਿਆ, ਮੈਂ ਉਹਦੇ ਨਾਲ ਚਲਿਆ ਗਿਆ, ਕਹਿੰਦੀ ਕਦੀ ਮੇਰੀ ਵੀ ਦਾਰੂ ਪੀਤੀ, ਮੇਰੀ ਵੀ ਪੀਤੀ।
ਆ ਉਹੀ ਤਾਂ ਗੱਲ ਆ ਵੀ ਤੂੰ ਉੱਥੇ ਹੀ ਮਨਾ ਕਰਦੇ ਵੀ ਤੁਹਾਡੇ ਘਰ ਦਾ ਮਾਮਲਾ ਭਾਈ ਤੂੰ ਇਕੱਲਾ ਕਰ, ਠੀਕ ਆ, ਮੈਂ ਨੀ ਇਹਦੇ ਵਿੱਚ ਆਉਣਾ, ਤੇਰਾ ਮਤਲਬ ਹੀ ਨਹੀਂ ਸੀਗਾ ਕੋਈ।
ਚੱਲ ਉਹ ਤਾਂ ਮੈਂ ਹੁਣ ਤੈਨੂੰ ਕਹੀ ਜਾਂਦਾ ਵੀ ਬਾਬਾ ਜਿਹੜਾ ਹੁਣ ਹੋ ਗਿਆ ਉਹ ਤਾਂ ਹੋ ਹੀ ਗਿਆ, ਮਤਲਬ ਜੀ ਨਹੀਂ ਮੈਨੂੰ ਉਹ ਪਤਾ ਹੈਗਾ।
ਚੱਲ।
ਪਰ ਜੇ ਮੇਰੀ ਗੱਲ, ਜੇ ਆਂਟੀ ਉਹ ਸੱਚੀ ਹੈ, ਸਹੀ ਹੈ, ਤੇ ਉਹ ਆਪਦੀ ਕਾਰਵਾਈ ਕਰ ਲਵੇ, ਜੇ ਉਹਦੇ ਕੋਲ ਹੈਗਾ ਸਾਰਾ ਕੁਛ ਪੱਕੀ ਹੈ ਸਬੂਤ।
ਕਰੀ ਜਾਂਦੀ ਆ।
ਹਾਂ,
ਹਾਂ, ਸਾਰਾ ਕੁਛ ਉਹਦੇ ਕੋਲੇ ਸਬੂਤ ਹੈਗੇ, ਸਾਰਾ ਕੁਝ ਹੈਗਾ ਉਹਦੇ ਕੋਲੇ।
ਬਸ ਫੇਰ ਕਿਵੇਂ ਹੋ ਜੂਗਾ? ਹਾਂ, ਬਸ ਪਹਿਲਾਂ ਹੀ ਉਹ ਸਬੂਤ ਉੱਥੇ ਹੀ ਕੱਢ ਕੇ ਉਹਦੀ ਕਰਕੇ ਆਵੇ ਵੀ ਹਾਂ ਵੀ ਭਾਈ ਏਦਾਂ ਏਦਾਂ ਵਾ, ਫੇਰ ਐ ਚੋਰਾਂ ਵਾਂਗੂ ਕਾਹਤੋਂ ਪਈ ਜਾਂਦੀ ਆਂਟੀ ਵੀ?
ਬਸ ਕੋਈ ਨਾ ਪਤਾ। ਚੋਰਾਂ ਵਾਂਗੂ ਉਹਨੇ ਕਿੱਥੇ ਚੋਰਾਂ ਵਾਂਗੂ ਪਾਇਆ ਵਾ? ਉਹ ਕਿਹੜਾ ਕਿਤੇ ਵੀ ਮਾੜੀਆਂ ਮਾੜੀਆਂ ਚੀਜ਼ਾਂ ਵੀ ਚੋਰੀ ਚੋਰੀ ਆ ਲਿਆ ਕੇ ਪੇਟੀ ਚ ਲੁਕੋਈ ਗਈ।
ਸਾਰਾ ਕੁਛ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੀ ਆਇਆ।
ਨਹੀਂ, ਉਹ ਛੇਤੀ ਛੇਤੀ ਉਹ ਨਹੀਂ, ਉਹ ਫਿਰ ਚੱਲ ਉਹ ਨਹੀਂ ਮੈਨੂੰ ਪਤਾ, ਉਹ ਤਾਂ ਕਹਿੰਦੇ ਦੂਜੀ ਸਿਸਟਮ ਕਰਨਾ, ਫਿਰ ਝੂਠ ਬੋਲ ਕੇ ਕਾਹਤੋਂ ਬਣਾਇਆ?
ਕੀ ਕਰਿਆ ਵਾ?
ਆਪਦੇ ਸੱਚ ਬੋਲ ਕੇ ਵੀ ਮੈਂ ਵੀ ਝੂਠ ਬੋਲ ਕੇ ਵੀ ਆ ਪਹਿਲਾਂ ਹਾਂ ਉਹਨੂੰ ਕਹਿੰਦੀ ਵੀ ਏਦਾਂ ਵੀ ਆਪਾਂ ਕੀ ਕਹਿੰਦੇ ਆ, ਆਹ ਪਿੱਲਰ ਲਾ ਕੇ ਆਪਾਂ ਬਰਾਂਡਾ ਕੱਢਾਂਗੇ।
ਹੂੰ।
ਤੇ ਉਹਨੂੰ ਦੱਸਦੀ ਵੀ ਮੈਂ ਨਹੀਂ ਬਈ, ਮੈਂ ਤਾਂ ਐਂ ਪਾਉਣਾ ਵਾ। ਪਹਿਲਾਂ ਹੀ ਗੱਲ ਕਲੀਅਰ ਵੀ ਨਹੀਂ ਬਾਈ ਵਿੱਕੀ, ਤੂੰ ਜਿਹੜਾ ਕੋ ਮਰਜ਼ੀ ਕਹਿ, ਮੈਂ ਇੱਦਾਂ ਹੀ ਇੱਦਾਂ ਪਾਉਣਾ ਵਾ, ਮੇਰੇ ਕੋਲ ਪੱਕੇ ਸਬੂਤ ਆ, ਮੇਰਾ ਥਾਂ ਵਾ, ਮੈਂ ਜੋ ਮਰਜ਼ੀ ਕਰਾਂ।
ਹੂੰ।
ਉਹਨੂੰ ਬਾਹਰ ਕੱਢਦੀ ਪਹਿਲਾਂ ਹੀ, ਫਿਰ ਉਹਨੂੰ ਕਿਉਂ ਵਿੱਚ ਇਨਵੋਲਵ ਕਰਦੀ?
ਹੂੰ।
ਤੂੰ ਮੈਨੂੰ ਦੱਸ ਇਹ ਗੱਲ। ਸਿੱਧਾ ਇੱਕ ਠੋਕ ਕੇ ਪਹਿਲਾਂ ਹੀ ਕਹਿੰਦੀ, ਫੇਰ ਆਹ ਨੌਬਤ ਆਉਣੀ ਨਹੀਂ ਸੀ। ਵੀ ਵਿੱਕੀ ਤੂੰ ਗੁੱਸੇ ਰਿਹਾ, ਰਾਜੀ ਰਹਿ ਬਾਈ, ਮੈਂ ਐਂ ਪਾਉਣਾ ਵੀ ਮੇਰੇ ਕੋਲ ਰਜਿਸਟਰੀ ਹੈ, ਮੇਰੇ ਕੋਲ ਸਾਰਾ ਕੁਛ ਆ, ਵੀ ਮੁੜ ਕੇ ਨਾ ਤੂੰ ਰੌਲਾ ਪਾਈ।
ਤੇ ਉਹਨਾਂ ਨੂੰ ਪਤਾ ਹੀ ਆ, ਵਿੱਕੀ ਨੂੰ ਕਿਹੜਾ ਪਤਾ ਨੀ ਵੀ ਰਜਿਸਟਰੀ ਵੀ ਹੈਗੀ ਆ, ਸਾਰਾ ਕੁਛ ਹੋਇਆ ਹੋਇਆ ਵਾ।
ਉਹ ਕਹਿੰਦਾ ਫੇਕ ਆ ਬਾਈ ਰਜਿਸਟਰੀ।
ਚੱਲ ਕੋਈ ਨਾ, ਪਤਾ ਲੱਗ ਜੂਗਾ ਉਹਨਾਂ ਨੂੰ ਤੇ ਨਾਲੇ ਤੈਨੂੰ ਵੀ ਲੱਗ।
ਹਾਂ, ਉਹ ਤਾਂ ਪਤਾ ਲੱਗ ਜੂਗਾ ਫੇਕ ਆ ਕਿ ਅਸਲੀ ਆ ਕਿ ਨਕਲੀ ਆ, ਸਾਰਾ ਕੁਛ ਪਤਾ ਲੱਗ ਜਾਣਾ।
ਹਾਂ ਵੀ ਫੇਕ ਆ ਕਿ ਅਸਲੀ ਆ, ਹਾਂ ਸਾਰਾ ਕੁਛ।
ਉਹ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨੂੰ ਹੋ ਹੀ ਜਾਣਾ ਭੈਣੇ।
ਪਾਣੀ ਦਾ ਪਾਣੀ ਹੋ ਹੀ ਜਾਣਾ ਵਾ ਬਸ, ਹਾਂ ਉਹੀ ਤਾਂ ਗੱਲ ਆ।
ਹਾਂ, ਜੇ ਹੋਈ ਅਸਲੀ ਫੇਰ ਤਾਂ ਕੋਈ ਨਹੀਂ ਰੋਕ ਸਕਦਾ।
ਹਾਂ, ਜੇ ਨਕਲੀ ਹੋਈ ਫਿਰ ਮੰਮੀ ਵੀ ਜਾ ਵੜੂਗੀ, ਜੇ ਅਸਲੀ ਹੋਈ ਫਿਰ ਸਾਰੇ ਜਾਣ।
ਹਾਂ, ਫੇਰ ਆਂਟੀ ਫਸਦੀ ਆ ਤੇ ਜਿਨ੍ਹਾਂ ਨੇ ਬਣਾ ਕੇ ਦਿੱਤੀ ਉਹ ਵੀ ਬੰਦੇ ਫਸਦੇ ਹੈਗਾ।
ਉਹ ਵੀ ਫਸਣਗੇ, ਫਸਣਗੇ, ਫਸਣਗੇ।
ਠੀਕ ਹੈ, ਜੇ ਗਲਤ ਹੋਇਆ ਕੰਮ
ਠੀਕ, ਉਹੀ ਤਾਂ ਹੈਗਾ ਵਾ।
ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹੋ ਹੀ ਜਾਣਾ, ਕੋਈ ਨਾ।
ਹਾਂ, ਜੇ ਹਾਂ ਮੈਂ ਇਹਨਾਂ ਨੂੰ ਇੰਨਾ ਵੀ ਦੱਸਦਾ ਵਾਂ, ਜੇ ਹਾਂ ਆਂਟੀ ਸਹੀ ਹੋਈ, ਆਂਟੀ ਦੇ ਪੱਖ 'ਚ ਹੋਇਆ ਸਾਰਾ ਕੁਛ, ਤੇ ਬਈ ਜੋ ਨੁਕਸਾਨ ਹੋਇਆ ਜਿੱਦਾਂ ਵੀ ਹੋਇਆ, ਆਪਾਂ ਜਿੰਨਾ ਕੀਤਾ ਵਾ ਅਸੀਂ ਕਰਕੇ ਦੇਵਾਂਗੇ ਦੁਬਾਰੇ ਦਾ।
ਬਸ ਕੋਈ ਨਾ।
ਹੋਰ ਦੱਸ। ਚਲੋ
ਚੱਲ ਠੀਕ ਆ, ਚੰਗਾ।
ਠੀਕ ਆ।
ਠੀਕ ਆ, ਠੀਕ।
ਨੁਕਸਾਨ ਦੀ ਤੂੰ ਗੱਲ ਕਰਦੀ ਆ, ਨੁਕਸਾਨ ਮੈਂ ਭਰੂੰਗਾ ਜਿੰਨਾ ਵੀ ਹੋਇਆ ਵਾ। ਆਂਟੀ ਸਹੀ ਹੋਵੇ ਬਸ।
ਕੋਈ ਠੀਕ ਆ, ਕੋਈ ਨਾ।
ਆਪਣੀ ਆਂਟੀ ਨਾਲ ਕਿਹੜਾ ਦੁਸ਼ਮਣੀ ਆ ਆਪਾਂ ਤੇ? ਜਿਹੜਾ ਬੰਦਾ ਸਹੀ ਹੋਊਗਾ ਆਪਾਂ ਨੂੰ ਤਾਂ ਉਹੀ ਪਿਆਰਾ।
ਠੀਕ ਹੈ।
ਗਲਤ ਦਾ ਸਾਥ ਥੋੜ੍ਹੀ ਦੇਣਾ ਵਾ।
ਹਾਂ, ਤੂੰ ਇੱਕ ਵਾਰ ਮੰਮੀ ਨੂੰ ਪੁੱਛਦਾ ਪੁੱਛਦਾ ਤਾਂ ਸਹੀ ਵੀ ਆਂਟੀ।
ਚਾਹੇ ਜਿੰਨਾ ਮਰਜ਼ੀ ਚਾਹੇ ਵਿੱਕੀ ਹੈ ਚਾਹੇ ਕੋਈ ਆ।
ਹਾਂ, ਕੋਈ ਨਾ, ਕੋਈ ਨਾ ਹੋਰ।
ਚੱਲ ਨਹੀਂ ਪੁੱਛਿਆ, ਚੱਲ ਠੀਕ ਆ, ਓਕੇ, ਮੇਰੀ ਗਲਤੀ ਲਾ ਲਾ ਤੂੰ ਉੱਤੇ, ਜਿਵੇਂ ਮਰਜ਼ੀ ਲਾ ਲਾ, ਹੁਣ ਤਾਂ ਮੈਂ ਤੈਨੂੰ ਕਹੀ ਜਾਂਦਾ ਨਾ।
ਹਾਂ ਹਾਂ, ਉਹੀ ਤਾਂ ਹੈ।
ਹਾਂ ਠੀਕ ਹੈ, ਹਾਂ ਜੇ ਆਂਟੀ ਸਹੀ ਹੋਈ ਤਾਂ ਆਪਾਂ ਆਂਟੀ ਦਾ ਸਾਥ ਦੇਵਾਂਗੇ ਬਾਈ, ਇਹ 'ਚ ਕਿਹੜੀ ਗੱਲ ਆ।
ਠੀਕ ਹੈ।
ਜੋ ਨੁਕਸਾਨ ਹੋਇਆ ਨੁਕਸਾਨ ਭਰਾਵਾਂਗੇ ਜਾਂ ਮੈਂ ਭਰੂੰਗਾ ਆਪੇ। ਆਂਟੀ ਸਹੀ ਹੋਵੇ ਬਸ।
ਚੱਲ ਠੀਕ ਹੈ।
ਆਂਟੀ ਆਪਦਾ ਪਹਿਲਾਂ ਹੀ ਹੱਕ ਠੋਕ ਕੇ ਕਹਿੰਦੀ ਮੈਂ ਆਏਂ ਨਹੀਂ ਆਏਂ ਕਰਨਾ। ਕੀ ਲੋੜ ਉਹ ਚੱਲ ਆਰਡਰ ਦਈਏ। ਠੀਕ ਆ ਭੈਣੇ।
ਠੀਕ ਆ, ਠੀਕ ਆ, ਓਕੇ ਓਕੇ ਓਕੇ।
ਹਾਂ, ਉੱਦਾਂ ਵੀ ਆਪਣੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈਗੀ, ਆਂਟੀ ਵੀ ਆਪਾਂ ਨੂੰ ਵੀ ਪਿਆਰੀ ਆ, ਮਾਂ ਆਪਣੀ, ਕੋਈ ਚੱਕਰ ਨਹੀਂ ਹੈਗਾ ਉਹ।
ਹਾਂ, ਉਹੀ ਤਾਂ ਗੱਲ ਆ ਨਾ ਵੀ ਥੋੜਾ ਜਿਹਾ ਬੰਦੇ ਨੂੰ ਟਿਕਾਉਣਾ ਚਾਹੀਦਾ, ਠੀਕ ਆ, ਐ ਭੜਕਾਉਣਾ ਨੀ ਚਾਹੀਦਾ ਹੈਗਾ ਵੀ ਚੱਲ ਬਾਈ।
ਠੀਕ ਆ। ਭੜਕਾਉਂਦਾ ਭੜਕਾਉਂਦਾ ਮੈਂ ਕਿਸੇ ਨੂੰ ਨਹੀਂ ਹੈਗਾ, ਇਹਨੂੰ ਆਹ ਗਲਤ ਗੱਲਾਂ ਨਾ ਕਰ ਤੂੰ। ਭੜਕਾ ਮੈਂ ਕਿਉਂ ਕਰ, ਕਿਹਨੂੰ ਭੜਕਾਤਾ ਦੱਸ?
ਵੀ ਆਹੋ ਵੀ ਸਾਥ ਤਾਂ ਵੀ ਉਹੀ ਤਾਂ ਗੱਲ, ਜੇ ਤੂੰ ਉਹਨੂੰ ਸਾਥ ਦੇ ਤਾਂ ਉਹਨੂੰ ਸ਼ਹਿ ਹੋ ਗਈ ਵੀ ਮੇਰੇ ਨਾਲ ਹੈਗਾ ਵਾ।
ਹੈਗਾ ਤਾਂ ਉਹ ਤਾਂ ਉਹਨੂੰ ਪਤਾ ਹੀ ਹੈ, ਹੈਗਾ ਹੈਗਾ ਕਿ ਨਹੀਂ ਹੈਗਾ।
ਉਹੀ ਤਾਂ ਗੱਲ ਹੈ ਨਾ ਵੀ ਤੂੰ ਜੇ ਪਹਿਲਾਂ ਹੀ ਕਹਿ ਦਿੰਦਾ ਵੀ ਨਾ ਯਾਰ, ਵੀ ਤੇਰੇ ਘਰ ਦਾ ਮਾਮਲਾ ਵਾ, ਠੀਕ ਆ, ਵੀ ਮੇਰੀ ਨਾ ਕੋਈ ਆਂਟੀ ਨਾਲ ਦੁਸ਼ਮਣੀ, ਨਾ ਮੇਰੀ ਕੋਈ ਤੇਰੇ ਨਾਲ ਦੁਸ਼ਮਣੀ ਆ, ਤੂੰ ਆਂਟੀ ਦਾ ਘਰ ਢਾਉਣਾ ਤੂੰ ਭਾਈ ਇਕੱਲਾ ਢਾਹ ਸਕਦਾ, ਮੈਂ ਨਹੀਂ ਇਹਦੇ ਵਿੱਚ ਖੜਨਾ ਤੇਰੇ ਨਾਲ।
ਯਾਰ ਤੂੰ ਨਾ ਪਿਛਲੀਆਂ ਗੱਲਾਂ ਨਹੀਂ ਕਰ।
ਜੇ ਤੂੰ ਇੰਨੀ ਗੱਲ ਹੀ ਉਹ ਜੇ ਤੂੰ ਇੰਨੀ ਗੱਲ ਹੀ ਤੂੰ ਉਹਨੂੰ।
ਉਹ ਚੱਲ ਨਹੀਂ, ਉਹ ਮੈਂ ਇੰਨਾ ਨਹੀਂ ਚੱਲਿਆ ਹੋਣਾ ਦਿਮਾਗ ਯਾਰ, ਦੱਸ। ਇਹਦਾ ਨੀ ਪਤਾ, ਹਰੇਕ ਡਿਸੀਜਨ ਸਹੀ ਹੋ ਲੈਂਦਾ, ਕਦੇ ਹੁੰਦੀਆਂ ਹੀ ਆ ਗਲਤੀਆਂ, ਠੀਕ ਆ, ਹੋ ਗਈ ਹੋ ਗਈ, ਫਿਰ ਮੇਰੇ ਤੋਂ ਵੀ। ਤੂੰ ਉਹੀ ਗੱਲ ਕਿਉਂ ਰਿਪੀਟ ਵਾਰੀ ਵਾਰੀ ਕਰੀ ਜਾਂਦੀ? ਤੂੰ ਤੇ ਕਹਿੰਦਾ ਉਦੋਂ ਮੈਂ ਨਹੀਂ ਕਿਹਾ, ਉਹਦਾ ਹੋ ਗਿਆ ਸਾਰਾ ਕੁਝ ਹੋ ਗਿਆ। ਮੈਂ ਤਾਂ ਹੁਣ ਤੂੰ ਜਿੰਨਾ ਕਹਿ ਸਕਦਾ ਮੈਂ ਤੈਨੂੰ ਓਨਾ ਕਹੀ ਜਾਂਦਾ ਵਾ।
ਚੱਲ।
ਹੋਰ ਦੱਸ, ਮੈਂ ਤੈਨੂੰ ਜਿੰਨਾ ਹੋ ਸਕਦਾ ਓਨਾ ਕਹੀ ਜਾਂਦਾ।
ਚੱਲ ਠੀਕ ਆ, ਕੋਈ ਨਾ।
ਹਾਂ ਹਾਂ, ਚੱਲ ਠੀਕ ਆ ਨੂੰ ਭੈਣੇ।
ਚੰਗਾ।